ਮੈਂ ਉਹਨਾਂ ਦੇ ਉਹਨਾਂ ਨੇ ਮੇਰੇ ਬਾਰੇ ਕੀ ਸੋਚ ਰੱਖੀ ਹੋਈ ਆ, ਕਿੱਦਾਂ ਦਾ ਉਹਨੇ ਮੇਰਾ ਮੇ- ਮੇਰੇ ਵੱਲੋਂ ਜਿਹੜਾ ਕਰੈਕਟਰ ਹੈ, ਉਹਨਾਂ ਦੇ ਮਾਈਂਡ ਦੇ ਵਿੱਚ ਕਿੱਦਾਂ ਦਾ ਹੈ। ਪਰ ਯੀਸ਼ੂ ਇਹ ਚਾਹੁੰਦਾ ਸੀਗਾ ਕਿ ਉਹਦੇ ਚੇਲੇ ਜਿਹੜੇ ਪਤਰਸ ਔਰ ਬਾਕੀ ਗਿਆਰਾਂ ਚੇਲੇ ਕੀ ਸਮਝਦੇ ਆ ਯੀਸ਼ੂ ਮਸੀਹ ਦੇ ਬਾਰੇ, ਕੀ ਸੋਚਦੇ ਆ। ਯੀਸ਼ੂ ਮਸੀਹ ਚਾਹੁੰਦਾ ਸੀਗਾ ਕਿ ਆਪਣੇ ਮੂੰਹੋਂ ਬਿਆਨ ਕਰ। ਇਸੇ ਲਈ ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਚੇਲਿਆਂ ਨੂੰ ਸਵਾਲ ਕੀਤਾ ਕਿ ਤੁਸੀਂ ਮੇਰੇ ਬਾਰੇ ਕੀ ਸੋਚਦੇ ਹੋ, ਤੁਸੀਂ ਮੇਰੇ ਬਾਰੇ ਕੀ ਸਮਝਦੇ ਹੋ? ਕਿ ਪੜ੍ਹਨਾ ਕੀ ਹੋਇਆ?
ਸ਼ਮੌਨ ਪਤਰਸ ਨੇ ਉੱਤਰ ਦਿੱਤਾ, ਤੂੰ ਮਸੀਹ, ਜਿਉਂਦੇ ਪਰਮੇਸ਼ਵਰ ਦਾ ਪੁੱਤਰ ਹੈ। ਯੀਸ਼ੂ ਨੇ ਉਹਨੂੰ ਉੱਤਰ ਦਿੱਤਾ, ਧੰਨ ਹੈ ਤੂੰ ਸ਼ਮੌਨ ਬਰ ਯੋਨਾਨ, ਕਿਉਂ ਜੋ ਸਰੀਰ ਅਤੇ ਲਹੂ ਨੇ ਨਹੀਂ, ਸਗੋਂ ਮੇਰੇ ਪਿਤਾ ਨੇ ਜਿਹੜਾ ਸਵਰਗ ਵਿੱਚ ਹੈ, ਇਹ ਗੱਲ ਤੇਰੇ ਉੱਤੇ ਪ੍ਰਗਟ ਕੀਤੀ ਹੈ।
ਸਭ ਤਾਰੀਫ ਕਰੋ ਪਰਮੇਸ਼ਰ ਦੀ ਜ਼ੋਰ ਸੇ। ਹਾਲੇਲੂਇਆ। ਕਿਹੜਾ ਧੰਨ ਹੈ ਪਤਰਸ ਕਿ ਇਹ ਗੱਲਾਂ ਜਿਹੜੀਆਂ ਜਿਹੜੇ ਤੂੰ ਆਖਣਾ ਕਿ ਤੂੰ ਪਰਮੇਸ਼ਵਰ ਦਾ ਪੁੱਤਰ ਆ। ਯਿਸੂ ਕਹਿ ਰਿਹਾ ਕਿ ਇਹ ਗੱਲਾਂ ਕਿਸੇ ਮਨੁੱਖ ਨੇ, ਲਹੂ ਮਾਸ ਨੇ ਨਹੀਂ, ਕਿਸੇ ਮਨੁੱਖ ਨੇ ਨਹੀਂ, ਬਲਕਿ ਇਹ ਗੱਲ ਪਰਮੇਸ਼ਵਰ ਨੇ ਤੇਰੇ ਉੱਤੇ ਕੀ ਕੀਤੀ ਆ? ਪ੍ਰਗਟ ਕਰ ਦਿੱਤੀ ਆ। ਹਾਲੇਲੂਇਆ। ਅੱਜ ਮੇਰੇ ਪ੍ਰਿਯੋ, ਜਦ ਅਸੀਂ ਵਫਾਦਾਰ ਹਾਂ ਪਰਮੇਸ਼ਵਰ ਦੇ ਨਾਲ, ਤੇ ਖੁਦਾ ਸਾਡੇ ਜੀਵਨ ਦੇ ਵਿੱਚ ਉਹਨਾਂ ਵਸਤੂਆਂ ਨੂੰ, ਉਹਨਾਂ ਬਲੇਸਿੰਗਾਂ ਨੂੰ ਆਪਣੇ ਜੋ ਖੁਦਾ ਦੇ ਦਾਸ, ਜੋ ਖੁਦਾ ਦੇ ਨਬੀ ਤੁਹਾਡੇ ਜੀਵਨ 'ਚ ਪ੍ਰਗਟ ਕਰਦਾ ਆ ਕਿ ਤੁਸੀਂ ਪਰਮੇਸ਼ਵਰ ਦੇ ਕੋਲੋਂ ਉਹਨਾਂ ਬਲੇਸਿੰਗਾਂ ਨੂੰ, ਉਹਨਾਂ ਆਸ਼ੀਸ਼ਾਂ ਨੂੰ ਹਾਸਲ ਕਰ ਸਕੋ ਔਰ ਪਰਮੇਸ਼ਰ ਦੇ ਰਾਜ ਲਈ ਵਧ ਸਕੋ। ਪ੍ਰਭੂ ਕਹਿੰਦਾ, ਮੇਰੀ ਪ੍ਰਜਾ ਮੇਰੇ ਗਿਆਨ ਤੋਂ ਬਿਨਾਂ ਨਾਸ਼ ਹੋ ਰਹੀ। ਮੇਰੀ ਬੇਨਤੀ ਆ ਮੇਰੀ ਮੇਰੇ ਪ੍ਰਿਯੋ, ਪਰਮੇਸ਼ਵਰ ਦੇ ਗਿਆਨ ਦੇ ਵਿੱਚ, ਉਹਦੇ ਕਲਾਮ ਦੇ ਵਿੱਚ ਵਧੋ। ਜੇ ਤੁਹਾਨੂੰ ਪੜ੍ਹਨਾ ਨਹੀਂ ਆਉਂਦਾ, ਸੁਣ ਸਕਦੇ ਆ, ਹਨਾ? ਔਰ ਇਸੇ ਤਰੀਕੇ ਨਾਲ ਸੁਣੀਏ ਕਿ ਪਰਮੇਸ਼ਵਰ ਦਾ ਇੱਕ ਇੱਕ ਵਚਨ ਸਾਡੇ ਅੰਦਰ ਠਹਿਰੇ, ਇੱਕ ਇੱਕ ਵਚਨ ਸਾਨੂੰ ਪਰਮੇਸ਼ਵਰ ਦੇ ਵੱਲ ਖਿੱਚ ਕੇ ਲੈ ਕੇ ਜਾਵੇ। ਪ੍ਰਭੂ ਕਹਿੰਦਾ, ਮੇਰੀ ਪ੍ਰਜਾ ਮੇਰੇ ਗਿਆਨ ਤੋਂ ਬਿਨਾਂ ਨਾਸ਼ ਹੋ ਰਹੀ। ਪਤਰਸ ਨੂੰ ਪਰਮੇਸ਼ਵਰ ਦੇ ਭੇਤ, ਪਰਮੇਸ਼ਵਰ ਦੇ ਆਤਮਾ ਨੇ ਜ਼ਾਹਿਰ ਕੀਤਾ ਪਤਰਸ ਪਰ ਯੀਸ਼ੂ ਮਸੀਹ ਕੀ ਆ? ਪਰਮੇਸ਼ਵਰ ਦਾ ਪੁੱਤਰ ਆ, ਪਰਮੇਸ਼ਵਰ ਦਾ ਬੇਟਾ ਆ। ਹਾਲੇਲੂਇਆ। ਆ ਜਿਹੜੀਆਂ ਚੀਜ਼ਾਂ ਤੁਹਾਡੇ ਜੀਵਨ ਦੇ ਵਿੱਚ ਨਹੀਂ ਆ, ਮੰਗੋ ਖੁਦਾ ਦੇ ਕੋਲੋਂ ਕਿ ਪਰਮੇਸ਼ਰ ਮੇਰੇ ਉੱਤੇ ਜ਼ਾਹਿਰ ਕਰ। ਕੁਝ ਇਨਸਾਨ ਬਾਈਬਲ ਪੜ੍ਹਨਾ ਕਰਦੇ ਔਰ ਕਹਿੰਦੇ ਸਾਨੂੰ ਸਮਝ ਨਹੀਂ ਆਉਂਦੀ ਬਾਈਬਲ ਦੀ, ਅਸੀਂ ਪੜ੍ਹਦੇ ਜ਼ਰੂਰ ਹੈ ਪਰ ਅਸੀਂ ਭੁੱਲ ਜਾਂਦੇ ਹਾਂ, ਸਾਨੂੰ ਸਮਝ ਨਹੀਂ ਆਉਂਦੀ ਬਾਈਬਲ ਕੀ ਕਹਿ ਰਹੀ ਹੈ ਸਾਡੇ ਪ੍ਰਤੀ। ਅਸੀਂ ਖੁਦਾ ਦੇ ਕੋਲੋਂ, ਪਰਮੇਸ਼ਰ ਦੇ ਕੋਲੋਂ ਮੰਗ ਸਕਦੇ, ਪ੍ਰਭੂ ਆਪਣੇ ਭੇਤ ਨੂੰ ਮੇਰੇ ਤੇ ਜ਼ਾਹਿਰ ਕਰ, ਆਪਣੇ ਪਵਿੱਤਰ ਕਲਾਮ ਦੇ ਇੱਕ ਇੱਕ ਸ਼ਬਦ ਨੂੰ ਮੇਰੇ ਤੇ ਜ਼ਾਹਿਰ ਕਰ। ਲਿਖਿਆ, ਜਿਹਦੇ ਕੋਲ ਬੁੱਧ ਦਾ ਘਾਟਾ ਆ, ਮੇਰੇ ਕੋਲੋਂ ਮੰਗੋ, ਮੈਂ ਬਿਨਾਂ ਉਲਾਂਭੇ ਦੇਵਾਂ।
ਹਾਲੇਲੂਇਆ। ਅੱਜ ਇਨਸਾਨਾਂ ਨੂੰ ਦਸ ਸਾਲ ਪੁਰਾਣੀ ਗੱਲ ਯਾਦ ਹੋਵੇਗੀ, ਮੇਰੀ ਮਾਸੀ ਨੇ ਮੈਨੂੰ ਕੀ ਕਿਹਾ ਸੀ, ਮੇਰੀ ਨਨਾਣ ਨੇ ਮੈਨੂੰ ਕੀ ਕਿਹਾ ਹੈ, ਕਿਹੜਾ ਤਾਨਾ ਮਾਰਿਆ, ਕਿਹੜਾ ਮਿਹਣਾ ਮਾਰਿਆ। ਪਰ ਜੋ ਪਿਛਲੇ ਸੰਡੇ ਇੱਕ ਵਚਨ ਹੋਇਆ ਉਹ ਯਾਦ ਨਹੀਂ ਹੋਵੇਗਾ। ਅਸੀਂ ਹੁਣ ਕੀ ਸੁਣਿਆ ਉਹ ਯਾਦ ਨਹੀਂ ਹੋਵੇਗਾ, ਕਿਉਂਕਿ ਉਹਨਾਂ ਨੇ ਸਰੀਰਕ ਵਸਤਾਂ ਦੇ ਉੱਪਰ ਮਨ ਲਾਇਆ ਹੋਇਆ। ਹਾਲੇਲੂਇਆ। ਦਸ ਸਾਲ ਪੁਰਾਣੀ ਗੱਲ ਯਾਦ ਹੋਵੇਗੀ ਪਰ ਵਚਨ ਯਾਦ ਨਹੀਂ ਹੋਵੇਗਾ। ਕਿਉਂ? ਕਿਉਂਕਿ ਸ਼ੈਤਾਨ ਨਹੀਂ ਚਾਹੁੰਦਾ ਕਿ ਤੁਸੀਂ ਵਚਨ ਯਾਦ ਰੱਖੋ। ਮੰਨ ਲਓ ਕੋਈ ਤੁਹਾਨੂੰ ਮਿਹਣਾ ਮਾਰੇ, ਤਾਨਾ ਮਾਰੇ, ਕੁਛ ਵੀ ਕਵੇ, ਆਪਣੇ ਮਾਈਂਡ ਚੋਂ ਨਿਕਾਲ ਦੇਵੋ ਉਹਨੂੰ, ਆਪਣੇ ਦਿਲ ਚੋਂ ਕੱਢ ਦੇਵੋ ਕਿ ਪ੍ਰਭੂ ਨੂੰ ਸ਼ਾਂਤੀ ਦੇ ਔਰ ਮੈਨੂੰ ਆਪਣੇ ਵੱਲ ਖਿੱਚ, ਆਪਣੀ ਮਹਿਮਾ ਦੇ ਵੱਲ ਖਿੱਚ। ਔਰ ਪਰਮੇਸ਼ਰ ਦਾ ਵਚਨ ਤੁਹਾਡੇ ਤੇ ਠਹਿਰੇਗਾ, ਕਲਾਮ ਠਹਿਰੇਗਾ, ਇੱਕ ਇੱਕ ਵਚਨ ਤੁਹਾਡੇ ਜੀਵਨ 'ਚ ਪੂਰਾ ਹੋਵੇਗਾ ਜਦੋਂ ਤੁਸੀਂ ਆਪਣੇ ਆਪ ਨੂੰ ਪ੍ਰਭੂ ਦੇ ਰਾਜ ਦੇ ਲਈ, ਉਹਦੀ ਮਹਿਮਾ ਦੇ ਲਈ, ਉਹਦੇ ਕੰਮਾਂ ਲਈ ਤਿਆਰ ਕਰੋਗੇ ਤਾਂ। ਹਾਲੇਲੂਇਆ। ਯਿਸੂ ਮਸੀਹ ਪਤਰਸ ਤੂੰ ਧੰਨ ਆ, ਕਹਿੰਦਾ ਕਿ ਪਰਮੇਸ਼ਰ ਦੇ ਆਤਮਾ ਨੇ ਤੇਰੇ ਉੱਤੇ ਇਹਨਾਂ ਗੱਲਾਂ ਨੂੰ ਕੀ ਕੀਤਾ ਆ, ਪ੍ਰਗਟ ਕਰ ਦਿੱਤਾ ਹੈ। ਹਾਲੇਲੂਇਆ। ਅੱਗੇ ਪੜ੍ਹਨਾ ਵਚਨ ਨੂੰ।
ਅਤੇ ਮੈਂ ਅਤੇ ਮੈਂ ਵੀ ਤੈਨੂੰ ਆਖਦਾ ਹਾਂ ਜੋ ਤੂੰ ਪਤਰਸ ਹੈ, ਅਤੇ ਮੈਂ ਇਸ ਪੱਥਰ ਉੱਤੇ ਆਪਣੀ ਕਲੀਸਿਯਾ ਬਣਾਵਾਂਗਾ, ਅਤੇ ਪਤਾਲ ਦੇ ਫਾਟਕਾਂ ਦਾ ਉਹਦੇ ਉੱਤੇ ਕੁਝ ਵੱਸ ਨਾ ਚੱਲੇਗਾ। ਮੈਂ ਸਵਰਗ ਦੇ ਰਾਜ ਦੀਆਂ ਕੁੰਜੀਆਂ ਤੈਨੂੰ ਦਵਾਂ ਦਿਆਂਗਾ, ਅਤੇ ਜੋ ਕੁਝ ਤੂੰ ਧਰਤੀ ਉੱਤੇ ਬੰਨ੍ਹੇਗਾ, ਸਵਰਗ ਵਿੱਚ ਬੰਨ੍ਹਿਆ ਜਾਵੇਗਾ, ਅਤੇ ਜੋ ਕੁਝ ਧਰਤੀ ਉੱਤੇ ਖੋਲ੍ਹੇਗਾ, ਸਵਰਗ ਵਿੱਚ ਖੋਲ੍ਹਿਆ ਜਾਵੇਗਾ।
ਹਾਲੇਲੂਇਆ। ਕਹਿੰਦਾ ਮੈਂ ਤੂੰ ਪਤਰਸ, ਤੂੰ ਪੱਥਰ ਹੈ ਜਿਹਦੇ ਉੱਤੇ ਮੈਂ ਆਪਣੀ ਕਲੀਸਿਯਾ ਕੀ ਕਰਾਂਗਾ, ਬਣਾਵਾਂਗਾ। ਉਹ ਕਹਿੰਦਾ ਮੈਂ ਸਵਰਗ ਦੀਆਂ ਕੁੰਜੀਆਂ ਤੈਨੂੰ ਦਿੰਨਾ ਆ, ਜੋ ਤੂੰ ਧਰਤੀ ਤੇ ਬੰਨੇਗਾ ਸਵਰਗ ਵਿੱਚ ਕੀ ਹੋਵੇਗਾ, ਬੰਧ ਜਾਵੇਗਾ। ਜੋ ਧਰਤੀ ਤੇ ਖੋਲੇਗਾ ਉਹ ਸਵਰਗ ਵਿੱਚ ਖੁੱਲ ਜਾਵੇਗਾ। ਅੱਜ ਇਹ ਕੁੰਜੀ ਜਿਹੜੀ ਆ, ਇਹ ਚਾਬੀ ਆ, ਹਰ ਇੱਕ ਵਿਸ਼ਵਾਸੀ ਦੇ ਕੋਲੇ ਹੈਗੀ। ਅੱਜ ਅਸੀਂ ਉਹਨੂੰ ਬੰਨਣਾ ਨਹੀਂ ਜਾਣਦੇ, ਤਾਲਾ ਮਾਰਨਾ ਨਹੀਂ ਜਾਣਦੇ। ਕੁਝ ਲੋਕ ਤਾਲੇ ਨੂੰ ਭੁੱਲ ਜਾਂਦੇ ਕਿ ਤਾ- ਤਾਲਾ ਸਾਡੇ ਕੋਲ ਹੈਗਾ ਹੈ। ਅੱਜ ਬਿਮਾਰੀਆਂ ਤੁਹਾਡੇ ਜੀਵਨ 'ਚ ਆ ਰਹੀਆਂ, ਸ਼ੈਤਾਨ ਅਟੈਕ ਕਰ ਰਿਹਾ ਬਾਰ ਬਾਰ, ਹਨਾ, ਦੁਸ਼ਟ ਆਤਮਾ ਜਾਦੂ ਟੂਣੇ ਤੁਹਾਡੇ ਜੀਵਨ 'ਚ, ਉਹਨਾਂ ਨੂੰ ਬੰਨਣਾ ਸ਼ੁਰੂ ਕਰੋ। ਇਸ ਵਚਨ ਨੂੰ ਯਾਦ ਰੱਖੋ ਕਿ ਪਰਮੇਸ਼ਵਰ, ਮੈਂ ਤੇਰੇ ਵਚਨ ਦੇ ਅਨੁਸਾਰ ਜੋ ਕੁੰਜੀ ਮੇਰੇ ਕੋਲੇ ਆ, ਸ਼ੈਤਾਨ ਨੂੰ ਬੰਨਦਾ ਆ। ਤੇਰਾ ਵਚਨ ਕਿ ਜੋ ਧਰਤੀ ਤੇ ਬੰਨੇਗਾ ਸਵਰਗ 'ਚ ਬੱਝ ਜਾਵੇਗਾ। ਜੋ ਸ਼ੈਤਾਨ ਤੁਹਾਡੇ ਜੀਵਨ 'ਤੇ ਬਾਰ-ਬਾਰ ਅਟੈਕ ਕਰ ਰਿਹਾ, ਬਾਰ-ਬਾਰ ਤੁਹਾਨੂੰ ਸ਼ਰਮਿੰਦਗੀ ਦਿਖਾ ਰਿਹਾ, ਉਹਨੂੰ ਆਪਣੇ ਸ਼ਬਦਾਂ ਨਾਲ ਬੰਨਣਾ ਸ਼ੁਰੂ ਕਰੋ ਕਿ ਇਹ ਸ਼ੈਤਾਨ ਤੂੰ ਮੇਰੇ ਜੀਵਨ ਦਾ ਹਿੱਸਾ ਨਹੀਂ ਆ, ਇਹ ਸ਼ਰਮਿੰਦਗੀ ਤੂੰ ਮੇਰੇ ਜੀਵਨ ਦਾ ਹਿੱਸਾ ਨਹੀਂ ਆ, ਹੇ ਗਰੀਬੀ ਤੂੰ ਮੇਰੇ ਜੀਵਨ ਦਾ ਹਿੱਸਾ ਨਹੀਂ ਆ। ਮੈਂ ਤੈਨੂੰ ਆਪਣੇ ਜੀਵਨ ਦੇ ਵਿੱਚੋਂ ਕੱਢਦਾ ਆ ਔਰ ਬੰਨਦਾ ਆ, ਤੂੰ ਫਿਰ ਤੋਂ ਮੇਰੇ ਜੀਵਨ 'ਚ ਨਾ ਆਵੇ।
ਕਿਉਂ ਨਾ ਉਹ ਸ਼ੈਤਾਨ ਸ਼ਰਮਿੰਦਾ ਹੋ ਜਾਵੇ, ਕਿਉਂ ਨਾ ਉਹ ਬਿਮਾਰੀਆਂ ਸ਼ਰਮਿੰਦਾ ਹੋ ਕੇ ਜਾਣਗੀਆਂ, ਕਿਉਂ ਨਾ ਗਰੀਬੀ ਤੁਹਾਡੇ ਜੀਵਨ ਤੋਂ ਕਿਲੋਮੀਟਰ ਦੂਰ ਰਹੇਗੀ? ਕਿਉਂਕਿ ਅੱਜ ਲੋਕਾਂ ਨੂੰ ਵਚਨ ਦਾ ਯੂਜ਼ ਕਰਨਾ ਨਹੀਂ ਆ ਰਿਹਾ, ਵਫਾਦਾਰ ਨਹੀਂ ਹੋ ਰਹੇ ਪਰਮੇਸ਼ਵਰ ਦੇ। ਜਿਹੜਾ ਵਫਾਦਾਰ ਹੋਵੇਗਾ, ਉਹੀ ਵਾਰਿਸ ਹੋਵੇਗਾ। ਹਾਲੇਲੂਇਆ। ਵਫਾਦਾਰੀ ਤੁਹਾਡੇ।